ਜੇ ਕਹਿੰਦੀ ਮੇਰੇ ਘਰ ਵਾਲਾ ਨਸ਼ੇ ਨਹੀਂ ਕਰਦਾ, ਦੇਖ ਲੈ।
ਨੀ ਕਿਹੜਾ ਕੰਜਰ ਕਹਿੰਦਾ ਮੇਰੇ ਘਰ ਵਾਲਾ ਨਸ਼ਾ
ਹਾਂ
ਓਏ ਓਏ, ਇੱਕ ਮਿੰਟ, ਇੱਕ ਮਿੰਟ।
ਕਰਦਾ? ਨੀ ਚਾਹ ਦੇ ਕੱਪ ਦਾ ਬੈਲ, ਨੀ ਚਾਹ ਦੇ ਕੱਪ ਦਾ ਬੈਲ ਹੋਵੇ ਇਹਨੂੰ।
ਹਾਂ ਤੋ।
ਇਹ ਅੱਡ ਪਕਾਈ ਕਰਾਉਂਦੇ ਨੇ, ਆ ਕਿੱਧਰੋਂ ਆਉਂਦੇ ਨੇ ਅਮਲੀ ਜੀ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਆ?
ਹਾਂ, ਮੈਂ ਤਾਂ ਠੀਕ ਆ, ਤੂੰ ਸੁਣਾ?
ਹਾਂ ਠੀਕ ਆ, ਵਧੀਆ। ਕਿੱਧਰ ਫਿਰਦੇ ਹੋ?
ਇੱਧਰ ਜੇਕਰ ਦੁਪਹਿਰੇ ਤੂੰ ਕਿੱਧਰ ਫਿਰਦੀ ਆਂ, ਜਿਹੜਾ ਇਹਦਾ ਫਿਰਦੇ ਹੀ ਰਹਿੰਦੇ ਆ।
ਵੇ ਕਾਂ ਨੂੰ, ਮੈਂ ਤਾਂ ਸੂਟ ਦਿੱਤੇ ਹੋਏ ਤੇ ਸਿਉਣੇ, ਬੁਟੀਕ ਵਾਲੀ ਦੇ ਗਈ ਸੀ। ਗਾਹਾਂ ਉਹ ਕਹਿੰਦੀ ਮੈਂ ਵਿਆਹ ਬਾਗੀ, ਕਹਿੰਦੀ ਹਜੇ ਤਾਂ ਸਿਉਣ ਵਾਲੇ ਪਏ ਨੇ, ਹਜੇ ਤਰਪਾਈ ਰਹਿੰਦੀ ਆ।
ਮੈਨੂੰ ਸੁਨੇਹਾ ਲਾ ਦੀ, ਮੈਂ ਫੜ ਲਿਆਉਂਦਾ ਤੇਰਾ ਸ਼ੂਟ ਦਾ।
ਨਾ ਨਾ, ਇੱਕ ਅੱਧਾ ਹੀ ਬਣਾਇਆ, ਕਹਿੰਦੀ ਉਹਨਾਂ ਦੀ ਤਰਪਾਈ ਰਹਿੰਦੀ ਆ, ਕਹਿੰਦੀ ਦੋ ਤਿੰਨ ਤਾਂ ਹਜੇ ਸਿਉਣ ਵਾਲੇ ਪਏ ਨੇ। ਫਿਰ ਮੈਂ ਕਿਹੜਾ ਇੱਕ ਅੱਧਾ ਦਿੰਨੀ ਆ ਉਹਨੂੰ, ਮੈਂ ਤਾਂ ਛੇ ਸੱਤ ਸੂਟ ਭਾਈ ਇਕੱਠੇ ਹੀ ਦਿੰਨੀ ਹੈਗੀ।
ਲੈ ਭਾਬੀ, ਤੁਹਾਡਾ ਕੀ ਕਹਿਣਾ, ਤੇਰਾ ਘਰ ਵਾਲਾ ਸਰਕਾਰੀ ਮੁਲਾਜ਼ਮ ਆ, ਤੂੰ ਤਾਂ ਸੇ ਸਾਰੀ ਦੁਕਾਨ ਸੂਟਾਂ ਦੀ ਲਿਆ ਕੇ ਟੇਲਰ ਨਹੀਂ ਦੇ ਦੇ ਦੇ, ਇਸੇ ਟੇਲਰ ਦੇ ਦੇ ਦੇ, ਤੇਰਾ ਕੀ ਕਿਹਾ ਜਾਂਦਾ?
ਲੈ ਦੇਖ ਲਾ, ਸੋਨੂੰ ਤਾਂ ਨਾ ਤੀਵੀਂ ਆਦਮੀ ਨੂੰ ਮਿਹਣੇ ਮਾਰਨ ਦੀ ਆਦਤ ਪਈ ਹੋਈ ਆ। ਪਹਿਲਾਂ ਤੇਰੀ ਤੀਵੀਂ ਮੇਰੇ ਨਾਲ ਸੌ ਸੌ ਕੁਛ ਗੱਲਾਂ ਉਹ ਬੋਲੀਆਂ ਨਾ, ਮੈਥੋਂ ਬੁਲਾਇਆ।
ਮੇਰੀ ਤੀਵੀਂ ਉਹ ਮਿਹਣੇ ਕੀ ਦੇਗੀ? ਨਾਲੇ ਇਹ ਕੀ ਮਿਹਣੇ ਦੇ, ਇਹਦਾ ਸੱਚਾਈ ਆ, ਜਦ ਤੱਕ ਇਹ ਆਉਂਦੀ ਨਹੀਂ।
ਵੇ ਸੱਚਾਈ ਨਹੀਂ, ਮੱਚਦੇ ਹੋ ਤੁਸੀਂ ਸਾਡੇ ਤੇ ਮੱਚਦੇ। ਤੇਰੀ ਤੀਵੀਂ ਪਹਿਲਾਂ ਉਹੀ ਖਾਮਖਾ ਲੜ ਪਈ ਮੇਰੇ ਨਾਲ, ਓਕੇ ਹਾਂ ਹਾਂ ਤੂੰ ਤਾਂ ਇੰਨੇ ਸੂਟ ਸਮਾਉਣੀ ਆ ਜੇ ਆ ਬੋ ਆ। ਭਾਈ ਸਾਡੇ ਇੱਕ ਪੈਸੇ, ਸਾਡੇ ਕੱਪੜੇ ਅਸੀਂ ਸਮਾਈਏ ਨਾ ਸਮਾਈਏ, ਇਹਨੂੰ ਕੀ ਭਲਾ, ਇਹਨੂੰ ਕਿਹੜਾ ਬਿੱਲ ਆਉਂਦਾ ਮੇਰੇ ਸੂਟਾਂ ਦਾ?
ਉਹ ਜਾਗਰਾ, ਕਿਉਂ ਤੀਵੀਂ ਮਾਨੀ ਨਾਲ ਮੱਥਾ ਮਾਰਦਾ ਯਾਰ?
ਹਾਂ,
ਆ ਚੱਲੀਏ, ਇਹਦਾ ਜੱਗੇ ਦੇ ਉੱਪਰ ਦੀ ਆ, ਆ ਜਾ।
ਮੇਰੀ ਜਨਾਨੀ ਨੂੰ ਕਹਿ ਕਿਵੇਂ ਗਈ ਇਹ?
ਉਹ ਚੱਲ ਕੋਈ ਨਾ, ਆ ਜਾ ਆ ਜਾ।
ਲਪਲੇਗ ਦੇ ਜਾਣਾ ਲਾ ਕਿਵੇਂ ਕੁੱਤੇ ਵਾਂਗੂ ਭੌਂਕਦਾ। ਵੇ ਤੂੰ ਕੁੱਤੇ ਭਕਾਈ ਨਾ ਮਾਰ ਮੇਰੇ ਨਾਲ, ਆਪਦੀਆਂ ਤਾਂ ਸਾਥੋਂ ਤੀਵੀਆਂ ਨਹੀਂ ਸਾਂਭਦੀਆਂ।
ਕੀ ਭੌਂਕਦਾ
ਵੇ ਤੈਨੂੰ ਰੰਨ ਨਹੀਂ ਜੁੜੀ ਜੇ ਤੂੰ ਇਹੋ ਜਿਹੀ ਕਰਤੂਤ ਦਾ ਮਾਲਕ ਆ, ਕਹਿੰਦਾ ਤੂੰ ਮੈਨੂੰ ਉੱਤੋਂ ਦੀ ਆ।
ਉਹ ਮੈਂ ਕੀ ਕਰਨਾ, ਮੈਂ ਕੁਛ
ਤੂੰ? ਸੱਚੀ ਗੱਲ ਕੌੜੀ ਲੱਗਦੀ ਆ, ਚੁੱਭਦੀ ਆ।
ਤੂੰ ਚੁੱਪ ਕਰਕੇ ਤੁਰ ਜਾ, ਮੇਰੇ ਪਿਓ ਦਾ ਸਾਲਾ ਨਾ ਹੋਵੇ ਜੇ।
ਚੁੱਪ ਕਰ ਜਾ ਨਾਲੇ ਹੋਰ ਆ।
ਰੁੜ ਜਾਣੇ ਲੈ ਕਿਵੇਂ ਉੱਤੋਂ ਦੀ ਹੋਏ ਫਿਰਦੇ ਨੇ
ਹਰਮਨ, ਆ ਜੋੜ ਦੇਖਾ ਹਰਮਨ, ਮੈਨੂੰ ਉਹਨਾਂ ਦਾ ਲੱਗਦਾ ਪੱਪੀ ਕਾ, ਪੱਪੀ ਮਿਸਤਰੀ ਕਾ ਕੁੰਡੀ ਪੱਕਾ ਲਾਉਂਦੇ ਹੋਣਗੇ ਇਹ।
ਹਾਂ ਜੀ, ਇਹਦਾ ਕੁੰਡੀ ਲੱਗੀ ਹੋਈ ਆ।
ਤੇ ਜਾਣੇ। ਓਏ ਹਾਏ, ਤੂੰ ਨਾ ਕਦੇ ਘਰੇ ਵੜੀ, ਤੂੰ ਨਾ ਕਦੇ ਘਰੇ ਵੜੀ। ਆਈ ਫਿਰੀ ਜਾਈ ਕੁੱਤਿਆਂ ਵਾਂਗੂ।
ਮਹਿਕਮਾ ਚ ਮਹਿਕਮਾ ਵੱਜਿਆ।
ਸਤਿ ਸ੍ਰੀ ਅਕਾਲ।
ਖੜ ਜਾ, ਗੱਲ ਸੁਣ ਲੈ ਮੈਨੂੰ। ਮੈਂ ਦੱਸ, ਸਿਖਰ ਦੁਪਹਿਰੇ ਤਾਂ ਕਿੱਧਰ ਮੂੰਹ ਚੱਕਿਆ?
ਨਾ ਸਿਖਰ ਦੁਪਹਿਰੇ ਮੂੰਹ ਚੱਕਣ ਨੂੰ, ਮੈਂ ਤਾਂ ਬੁਟੀਕ ਵਾਲੀ ਦੇ ਗਈ ਸੀ, ਚਾਰ ਪੰਜ ਸੂਟ ਦਿੱਤੇ ਹੋਏ ਤੇ ਉਹ ਕਹਿੰਦੀ ਹਜੇ ਸਿਉਂਤੇ ਨਹੀਂ। ਆ ਰਾਹ 'ਚ ਇੱਕ ਹੋਰ ਦਿਮਾਗ ਖਰਾਬ ਕਰਤਾ ਉਹ ਤੇਰਾ ਦੋਸਤ ਜਾਂ ਮਲੀ ਜਾ ਕਿੱਥੇ ਪਿੱਪਲ ਲੱਗੇ ਨੇ।
ਨਾ ਗੱਲ ਮੈਨੂੰ ਮੈਂ ਦੱਸ ਵੀ ਚਾਰ ਪੰਜ ਸੂਟ ਤੇ ਪੁੱਛ ਕੇ ਕਿਹਨੂੰ ਲਿਆਂਦੇ ਨੇ?
ਲੈ ਪੁੱਛ ਕੇ ਕਿਹਨੂੰ ਲੈਂਦੇ? ਵੇ ਤੈਨੂੰ ਕੀ ਹੋ ਗਿਆ? ਹਾਏ ਵੇ ਤੈਨੂੰ ਵੀ ਕਿਸੇ ਨੇ ਉਂਗਲ ਲਾਤੀ?
ਹਜੇ ਤਾਂ ਬਾ- ਨਾ, ਹਜੇ ਤਾਂ ਬਾਣੀਏ ਦਾ ਪਿਛਲਾ ਵੀ ਹਿਸਾਬ ਨਹੀਂ ਹੋਇਆ।
ਤੂੰ ਆਪ ਹੀ ਤਾਂ ਕਿਹਾ ਤੀ ਵੀ ਲੈ ਆ।
ਲਿਆ ਨਾਲੇ ਹੋਰ ਲਿਆ।
ਨਾ ਗੱਲ ਸੁਣੇ ਤਾਂ ਚੱਲ ਤੂੰ ਛੱਡ, ਲੈ ਆਈ ਮੈਂ, ਕੋਈ ਗੱਲ ਨਹੀਂ। ਵੇ ਮੈਂ ਕਿਹੜਾ ਕੋਈ ਬਗਾਨੀਆਂ ਦੇ ਸੂਟ ਲਿਆਈ?
ਗੱਲ ਸੁਣ, ਹਜੇ
ਆਪਦੇ ਜਾਗਰ ਜੇ ਨੂੰ ਸੰਭਾਲ ਲੈ ਚੰਗਾ, ਬਹੁਤ ਪੰਗੇ ਲੈਂਦਾ।
ਉਹਨੇ ਉਹਨੇ
ਸਵੇਰੇ ਉਹਦੀ ਤੀਵੀਂ ਮੇਰੇ ਨਾਲ ਵੱਧੋ ਵੱਧ ਇਹਨਾਂ ਨੇ ਮਿਹਣੇ ਦੇ ਕੇ ਗਈ, ਕਹਿੰਦੀ ਤੂੰ ਤਾਂ ਮੇਰੇ ਘਰ ਵਾਲੀ ਦੀ ਵੀ ਕਮਾਈ ਖਾਨੀ ਆ ਤਾਂ ਤੂੰ ਸੂਟ ਲੈ ਕੇ ਆਉਣੀ ਆ। ਮੈਂ ਕਿਹਾ ਨਹੀਂ ਨਹੀਂ ਪੰਜਾਹ ਹਜ਼ਾਰ ਹੱਥ ਤੇ ਰੱਖਦਾ ਮੇਰੇ
ਸੁਣ ਲੈ, ਸੁਣ ਲੈ, ਸੁਣ ਲੈ, ਐਡੀ ਜੀਭ ਲੱਗੀ ਹੋਈ ਐ,
ਉਹਦੀ ਤੀਵੀਂ ਦੇ।
ਐਡੀ ਜੀਭ ਲੱਗੀ ਹੋਈ ਐ ਤੇਰੇ। ਅਗਲੇ ਨੂੰ ਮਾੜਾ ਚੰਗਾ ਕਿਹਾ ਹੋਊਗਾ ਫੇਰ ਹੀ ਬੋਲਦੀ ਅਗਲੀ, ਸਾਨੂੰ ਤਾਂ ਕੁਛ ਕਹੇ ਨਾ ਗਈ।
ਅਸੀਂ ਤਾਂ ਚਾਹ ਪੀ ਕੇ ਆਏ ਆ।
ਅੱਛਾ, ਹਾਏ ਹਾਏ ਬੇ, ਮੈਂ ਏਡੀ ਮਰ ਜਾ ਬੇ, ਤੂੰ ਉਹਦੇ ਚਾਹ ਪੀ ਕੇ ਆਇਆ। ਬਸ ਬੇ, ਮੈਂ ਤਾਂ ਜਮਾ ਲੁੱਟੀ ਗਈ ਹੁਣ, ਇਹਨਾਂ ਤਾਂ ਮੈਨੂੰ ਪਤਾ ਲੱਗ ਗਿਆ ਤੂੰ ਉਹ ਤੀਵੀਂ ਦੇ ਚਾਹ ਪੀ ਕੇ ਆਇਆ, ਉਹ ਮੇਰੇ ਨਾਲ ਇੰਨਾ ਨਾ ਕੁਝ ਕਰਕੇ ਗਈ ਆ।
ਕੀ? ਓਏ ਅਗਲੇ ਸਤਿਕਾਰ ਕਰਦੇ ਨੇ ਵੀ ਮੁਲਾਜ਼ਮ ਬੰਦਾ ਹੈ, ਠੀਕ ਹੈ। ਚੈੱਕ ਕਰਦੇ ਕਰਦੇ ਗਏ ਤੇ ਅਸੀਂ ਕੇਬਲਾਂ। ਕਹਿੰਦੀ ਵੀਰ ਜੀ ਬੈਠੋ, ਚਾਹ ਪਲਾਈ ਕੀ, ਆਹਾ ਚਾਹ ਜਮੀ
ਨਾਲ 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 ਹੋਏ ਮਾੜਾ ਜਿਹਾ ਖੰਬੇ ਨਾਲ ਫੋਟੋ ਖਿੱਚਾਂ।
ਚਾਹ ਪਲਾਈ। ਇੱਧਰ ਦੇਖ ਲੈ ਕੈਮਰੇ ਕੰਨੀ,
ਇੱਥੇ ਉਰੇ ਜੀ, ਉਰੇ।
ਮੇਰੀ ਗੱਲ ਸੁਣ ਲੈ, ਮੇਰਾ ਦਿਮਾਗ ਖਰਾਬ ਨਾ ਕਰ। ਤੂੰ ਉਹਦੇ ਚਾਹ ਪੀ ਕਾਹਤੋਂ ਪੀ ਕੇ ਆਇਆ ਬੇ?
ਤੇਰੀ ਗੱਲ ਸੁਣਾਂਗੇ। ਹੈਲੋ, ਟਾਈਮ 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 ਦੱਸ, ਟਾਈਮ ਦੱਸੀ ਮੈਨੂੰ ਕਿੰਨੇ ਵੱਜ ਗਏ?
ਤਾਈਓ ਨਹੀਂ ਘਰੇ ਵੜਦਾ ਤੂੰ, ਤਾਈਓ ਨਹੀਂ ਟਾਈਮ ਨਾਲ ਘਰੇ ਵੜਦਾ।
ਟਾਈਮ ਦੱਸ ਤੂੰ ਕਿੰਨਾ ਹੋ ਗਿਆ?
ਪੌਣੇ ਤਿੰਨ, ਪੌਣੇ ਚਾਰ ਹੋ ਗਏ ਜੀ, ਆ ਦੇਖੋ।
ਪੌਣੇ ਚਾਰ ਹੋ ਗਏ ਨਾ, ਪੰਜ ਵੱਜ ਕੇ ਇੱਕ ਮਿੰਟ ਤੇ ਗੱਲ ਸੁਣਾਂਗੇ। ਉਦੋਂ ਪਹਿਲਾਂ ਅਸੀਂ ਗਵਰਨਮੈਂਟ ਦੀ ਡਿਊਟੀ ਕਰ ਰਹੇ ਹਾਂ।
ਹੂੰ।
ਮੈਨੂੰ ਨਹੀਂ ਪਤਾ ਹੈਗਾ, ਜੇ ਤੂੰ ਨਹੀਂ ਜਾਂਦਾ ਸਰਪੰਚ ਦੇ ਤਾਂ ਮੈਂ ਜਾਊਂ, ਮੈਂ ਤਾਂ ਇਹਨਾਂ ਦਾ ਜਲੂਸ ਕੱਢੂੰ ਅੱਜ।
ਉਹ ਕਿਉਂ ਤੂੰ ਉਹੀ ਬੇਦਿਮਾਗ ਜਨਾਨੀ ਬਣਦੀ ਐ? ਇਹਦਾ ਭਾਈਚਾਰਾ ਬਣਾ ਕੇ ਨਾ ਤਾਂ ਪਿੰਡ ਦੇ ਵਿੱਚ ਡਿਊਟੀ ਲਵਾਈ ਹੋਈ ਆ, ਨਹੀਂ ਚੱਕ ਕੇ ਹੋ ਮਾਰਨਗੇ ਮੈਨੂੰ ਤਾਂ ਰਾਜਸਥਾਨ ਚ।
ਨਾ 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 ਨਾ, ਭਾਈਚਾਰਾ ਤਾਂ ਨਹੀਂ ਮੈਨੂੰ ਲੱਗਦਾ, ਜਿਹੜਾ ਹਿਸਾਬ ਨਾਲ ਤੇਰੀਆਂ ਗੱਲਾਂ ਨੇ ਨਾ, ਤੇਰੇ ਲੱਛਣ ਨੇ। ਗੱਲ ਸੁਣ ਲੈ ਮੇਰੀ,
ਉਧਰ ਦੇਖ, ਉਧਰ ਉਧਰ ਦੇਖ, ਉਧਰ ਤਾਂ ਦੇਖ,
ਉਰੇ ਉਰੇ।
ਭਾਬੀਚਾਰਾ ਤੇਰਾ ਜ਼ਰੂਰ ਬਣਿਆ ਪਿਆ।
ਉਧਰ ਦੇਖ। ਚਲੋ ਚਾਹ ਪਾਣੀ ਪੀਣਾ ਪੈਂਦਾ, ਮੁਲਾਜ਼ਮ ਦੇ ਨਾਤੇ ਸਾਨੂੰ ਚਾਹ ਪਾਣੀ ਪੀਣਾ ਪੈਂਦਾ। ਤੂੰ ਚੁੱਪਚਾਪ ਘਰੇ ਲੰਘ ਜਾ, ਨਹੀਂ ਮੈਨੂੰ ਆਉਂਦਾ।
ਫੋਨ ਆ ਗਿਆ। ਹੈਲੋ, ਹਾਂ ਜੀ ਸਾਹਿਬ,
ਕੋਈ ਨਾ, ਆ ਜਾ ਘਰੇ, ਅੱਜ ਤੈਨੂੰ ਮੈਂ ਪੁੱਛਦੀ ਆ ਕਿਹੜੇ ਗੋਤ
ਜੇ
ਹਰਮਨ ਬੋਲਦਾ ਜੀ।
ਦਾ ਤੂੰ।
ਜੇਈ ਸਾਹਿਬ ਨੇ ਗੱਲ ਕਰਾਇਓ।
ਇਹ ਮੁਲਾਜ਼ਮ ਭਿੜ ਗਏ ਤੇ ਜੀ ਉਰੇ, ਆ ਗੱਲ ਕਰ ਲਓ ਜੀ।
ਹਾਂ ਜੀ ਸਾਹਿਬ, ਸਤਿ ਸ੍ਰੀ ਅਕਾਲ ਜੀ। ਆ ਜਾਣੇ ਸਰ, ਪਤਾ ਕੀ ਆ ਹੁਣ ਤੁਹਾਨੂੰ ਪਤਾ ਕੰਮਕਾਰ ਹੈ। ਉਹ ਮੁਲਾਜ਼ਮਾਂ ਨਾਲ ਗੱਲ ਹੋ ਰਹੀ ਤੀ ਜੀ। ਹਾਂ ਆਉਣੇ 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 ਸਰ, ਆਉਣੇ ਜੀ।
ਸਰਕਾਰਾਂ ਭਿੜ ਗਈਆਂ ਨੇ ਸਰਕਾਰਾਂ।
ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ। ਆ ਗਏ, ਚਲੋ ਚਲ ਪਾਤੀਆਂ ਬਸ ਠੀਕ ਹੈ।
ਫੋਟੋ ਪਾਤੀ ਮੈਂ ਸਾਰੀਆਂ ਪਾਤੀਆਂ ਇਹਨਾਂ ਨੂੰ।
ਓਏ ਆ ਜਾ ਵੀਰੇ, ਆ ਜਾ।
ਉਹ ਚੱਲ ਜਾਗਰਾ ਚੱਲ, ਆ ਗਿਆ ਬਾਈ।
ਜਾ ਪਾਣੀ ਪੂਣੀ ਲਿਆ ਓਏ ਏ।
ਓਹ
ਦੇ ਦੇ ਪਾਣੀ, ਮੇਰਾ ਸਿਰ ਦੁਖੀ ਜਾਂਦਾ ਹਜੇ, ਖੜ ਜਾ ਦੋ ਮਿੰਟ।
ਕਿਉਂ?
ਪਤਾ ਨਹੀਂ ਕੀ ਹੋ ਰਿਹਾ ਭਲਾ, ਸਿਰ ਦੁਖੀ ਜਾਂਦਾ।
ਉਹ ਪਤਾ ਨਹੀਂ ਕੀ ਵਿਸ਼ੇਸ਼ ਆ ਇਹਨਾਂ ਨੂੰ। ਜਦੋਂ ਬੰਦਾ ਘਰੇ ਆ ਜੇ ਉਦੋਂ ਸਿਰ ਦੁਖਣ ਲੱਗੂ ਜਨਾਨੀ ਆ, ਉਦੋਂ ਪਹਿਲਾਂ ਸਾਰਾ ਕੁਝ ਹੀ ਠੀਕ ਹੁੰਦਾ ਵੀਰੇ।
ਹਿਸਾਬ ਜਾ ਜਾਗਰਾ ਮੈਂ ਵੀ ਲਾ ਲਿਆ, ਤੇਰੀ ਵੀ ਇੱਜ਼ਤ ਬਹੁਤਾ ਕਰੇ ਯਾਰ।
ਵੀਰ ਜੀ ਤੂੰ ਉਂਗਲਾਂ ਜਿਹਾ ਘੱਟ ਲਾਇਆ ਕਰ, ਕੀ ਬੋਲਦਾਗਾ ਇੱਜ਼ਤ ਨੂੰ ਕਿਉਂ ਕੱਢੇ ਵੱਡੇ ਹੋਏ ਨੇ ਘਰੋਂ।
ਓਏ ਸਿਰ ਦੁਖਦਾ ਉਹਦਾ, ਬਿਮਾਰ ਆ।
ਉਹ ਠੀਕ ਆ ਭਾਈ, ਬਿਮਾਰ ਆ, ਚੱਲ ਚਾਹ ਚੂਹ ਦੀ ਕੁੱਟਣੀ ਬਣਾਉਣੀ ਭਰਜਾਈ।
ਚਾਹ ਬਈ ਬਣਦੀ ਨਹੀਂ ਹੈਗੀ, ਸਿਰ ਬਾਹਲਾ ਦੁਖੀ ਜਾਂਦਾ ਮੇਰਾ ਤਾਂ।
ਉਹ ਬਿਮਾਰ ਆ ਯਾਰ, ਜਾ ਬੁਲਾ ਦੂੰ ਤੈਨੂੰ, ਫੇਰ ਬੁਲਾ ਦੂੰ ਕਦੇ।
ਉੱਥੇ ਹੋਟਲਾਂ ਤੇ ਚਾਹ ਹੀ ਪੀਂਦੇ ਆ, ਹੁਣ ਕੀ ਤੁਸੀਂ ਬਿਨਾਂ ਚਾਹ ਤੋਂ ਆ ਕੇ ਘਰੇ?
ਉਹ ਭਾਈ ਹੋਟਲਾਂ ਤੇ ਤਾਂ ਹੁਣ ਸਾਨੂੰ ਪੀਣੀ ਓ ਪੈਂਦੀ ਆ ਚਾਹ, ਉਹ ਤਾਂ ਹੁਣ ਸਰਦੀ ਨੂੰ ਪੀਂਦੇ ਆ।
ਉਹ ਚੱਲ ਠੀਕ ਆ ਵੀਰੇ।
ਭਾਈ ਫਿਰ ਘਰੇ ਜਾ ਕੇ ਪੀ ਲੈ ਚਾਹ ਤਾਂ
ਉਹ ਚੱਲ ਜਾਗਰਾ ਬਾਈ,
ਉਹ
ਬਣਵਾ ਲੈ, ਮੇਰਾ ਸਿਰ
ਮੈਂ ਤਾਂ
ਚੱਲ ਮੈਨੂੰ
ਦੁਖਦਾਗਾ।
ਜਾਨਾ ਫਿਰ।
ਕੀ ਪਤਾ, ਮੈਂ ਹੀ ਲੈ ਦੀ, ਮੈਂ ਚੱਲ ਚਾਹ ਪੀ ਲੂ ਘਰੇ, ਕੀ ਫੂਕਾ ਮਾਰੂ ਕੜਾ ਸੜਾਕ ਬੰਦਾ। ਚੱਲ ਠੀਕ ਆ, ਫੇਰ ਮਿਲਦੇ ਆ।
ਚੰਗਾ ਫਿਰ ਜਾਗਰਾ, ਮੈਂ ਤਾਂ ਜਾਨਾ ਫਿਰ ਬਾਈ।
ਤੂੰ ਨਹਾ ਧੋ ਕੇ ਸੌਂ ਜਾ ਫਿਰ, ਸਵੇਰੇ ਗੱਡੀ ਭਰ।
ਹਾਂ, ਤੜਕੇ ਤਿੰਨ ਵਜੇ ਤਿਆਰ ਰਹੀ।
ਹਾਂ ਹਾਂ
ਬਸ ਠੀਕ ਆ, ਮੈਂ ਤਾਂ ਜਾਨਾ ਹੁਣ ਭਾਈ। ਤੂੰ ਪੀ ਲਾ ਨੇਕੜੂ ਇਹਦੇ ਵਾਲੇ।
ਇੱਧਰ ਮੇਰੀ ਮੇਰੀ ਸੁਣ ਗੱਲ, ਲਿਆ ਕੇ ਤੇ ਮੇਰੇ ਕੰਨੇ ਨਾ ਕਿਸੇ ਨੂੰ ਟੰਗਿਆ ਕਰ, ਸਮਝ ਗਿਆ?
ਹਾਂ। ਉਹ ਕੇ ਸਾਰਾ ਦਿਨ ਨਾਲ ਰਹਿੰਦਾ, ਗੱਡੀ ਚਲਾਉਂਦਾ ਯਾਰ, ਚਾਹ ਦੀ ਘੁੱਟ ਨਹੀਂ ਪਿਲਾ ਸਕਦੀ ਤੂੰ?
ਪੈਸੇ ਅਗਲਾ ਆਪਦੇ ਘਰੇ ਲੈ ਕੇ ਜਾਂਦਾ, ਕੋਈ ਤੇਰੇ ਘਰੇ ਨਹੀਂ ਸਿੱਟ ਕੇ ਜਾਂਦਾ ਹੈਗਾ। ਉਹ ਤਾਂ ਕਹਿੰਦਾ ਧਰ ਦੇ ਤਾਂ ਹੀ ਮੇਰੇ ਹੱਥ ਤੇ।
ਉਹ ਇਮਾਨਦਾਰ ਬੰਦਾ ਨਹੀਂ ਮਿਲਦਾ ਇਮਾਨਦਾਰੀ ਇਹ ਚ।
ਇਮਾਨਦਾਰ ਨਹੀਂ ਮਿਲਦਾ ਨਾਲੇ ਹੋਰ
ਹਾਂ, ਮੈਂ ਤਾਂ ਤੈਨੂੰ ਖੁਸ਼ ਕਰਨ ਵਾਸਤੇ ਉਰਾਂ ਆਇਆ ਦੀ, ਨਹੀਂ ਮੈਂ ਉੱਧਰ ਦੀ ਉੱਧਰ ਵਗ ਜਾਂਦਾ ਗੱਡੀ ਭਰਨ।
ਹੋਰ ਖੁਸ਼ ਕਰਨੇ ਨੂੰ ਲਿਆ ਤੂੰ ਮੇਰੇ ਵਾਸਤੇ ਮੁੰਦਰਾਂ। ਹੂੰ, ਗੱਲਾਂ ਮਾਰਦਾ ਦੇਖ ਲੈ।
ਆਹ ਦੇਖ, ਮੈਂ ਲਿਆਇਆ ਲੁਧਿਆਣੇ ਤੋਂ ਅੱਜ।
ਹੈਂ?
ਆਹ ਲੈ।
ਦੇਖਾਂ।
ਹੁਣ ਨਹੀਂ ਸਿਰ ਦੁਖਦਾ ਤੇਰਾ?
ਦੁਖਦਾ ਗਾ ਤਾਂ ਸਿਰ ਤਾਂ, ਦੇਖ ਮੁੰਦਰਾ।
ਲੈ ਲੈ ਹੁਣ।
ਇੰਨਾ ਸੋਹਣਾ ਕਲਰ ਕਿੱਥੋਂ ਲਿਆਏ ਤੁਸੀਂ?
ਦੇਖ ਲੈ ਫਿਰ ਸਿਆਸ ਜੱਟ ਦੀ।
ਹੈਂ। ਹਾਂ ਵੀ ਘੈਂਟ ਹੈ।
ਖੁਸ਼ ਆ ਹੁਣ ਨਾ?
ਮੈਂ ਇਕੱਲਾ ਬਸ ਆਹੀ।
ਉਹ ਅਗਲੇ ਗੇੜੇ ਲਿਆਉਂਗਾ ਤੈਨੂੰ ਹੁਣ ਸਮਾਨ ਹੋਰ।
ਮੇਰਾ ਸ਼ਿੰਗਾਰ ਦਾ ਸਮਾਨ ਕਿੱਥੇ ਆ?
ਉਹ ਆ ਲਿਆਇਆ ਹੁਣ ਮੈਂ ਯਾਰ, ਇੱਕ ਗੱਡੀ ਦੀ ਸਰਵਿਸ ਕਰਾਉਣੀ ਪੈ ਗਈ ਮੈਨੂੰ।
ਬਸ ਹੋ ਗਏ ਪੂਰੇ? ਕਿੰਨੇ ਦੇ ਲਿਆ ਤੇ ਇਹ?
ਹਾਂ ਹਾਂ, ਇਹਦਾ ਆਏ ਨੇ ਤਿੰਨ ਹਜ਼ਾਰ ਦੇ।
ਸਵਾਹ ਆਇਆ ਸੱਤ ਚੁੱਲ੍ਹਿਆਂ ਦੀ, ਮੈਂ ਨਹੀਂ ਲੈਂਦੀ ਹੈਗੀ।
ਉਹ ਤਿੰਨ ਹਜ਼ਾਰ ਦੇ ਲੈ ਆ ਮਾਰੇ ਭਗਾ ਕੇ।
ਹੂੰ, ਉਹੀ ਤਿੰਨ ਹਜ਼ਾਰ ਦੇ ਬਣਾ ਲਵੇ ਸੌ ਰੁਪਈਏ ਦੇ ਨੂੰ।
ਕਾਹਨੂੰ ਤਿੰਨ ਹਜ਼ਾਰ ਦੇ ਨੇ, ਵਧੀਆ ਨੇ, ਨਿਕਲ ਵਾਲੇ ਨੇ ਇਹ।
ਮੈਂ ਕਾਹਨੂੰ ਨਹੀਂ ਜਾਣਦੀ ਤਿੰਨ ਹਜ਼ਾਰ ਨੂੰ, ਤਿੰਨ ਹਜ਼ਾਰ ਦੇ ਸਿਉਨੇ ਤੱਕ ਦੇ ਬਣ ਜਾਂਦੇ ਨੇਗੇ।
ਉਹ ਪਾ ਤਾਂ ਲੈ, ਜਿਹੜਾ ਬੰਦਾ ਲਿਆ ਕੇ ਦੇ ਦੇ ਹੱਸ ਕੇ ਪਾ ਲੇ ਉਹਨੂੰ, ਪੂਰੇ ਗਾਹਾਂ ਨੂੰ ਹੋਰ ਆ ਜਾਣਗੇ।
ਨਾ ਨੂੰ ਹੋਰ ਆ ਜਾਣਗੇ, ਮੈਨੂੰ ਨਹੀਂ ਪਤਾ, ਰੁਪਈਆ ਦੇ ਦੇ ਪੰਜ ਹਜ਼ਾਰ, ਮੈਂ ਤਾਂ ਸੂਟ ਸਾਟ ਲਿਆਉਣੇ ਆਪਦੇ ਭਾਈ।
ਹੋਰ
ਉਹ ਦੇਖ ਲੈ ਅੱਜ ਕੀ ਕਹਿੰਦੇ ਹੁੰਦੇ ਨੇ ਸੱਚ, ਅਹ ਕੀ ਨਾਂ ਹੈਗਾ ਉਹਦੀ, ਉਹ ਜਿਹੜਾ ਬਿਜਲੀ ਮਹਿਕਮੇ 'ਚ ਲੱਗਿਆ ਹੋਇਆਗਾ, ਉਹਦੇ ਘਰ ਵਾਲੀ
ਹਾਂ, ਜੱਗਾ ਲੈਣ ਹਾਂ ਸੱਚ, ਉਹਦੇ ਘਰ ਵਾਲੀ ਮੈਨੂੰ ਲਾਂਭਾ ਦੇ ਰਹੀ ਦੀ ਤਾਂ।
ਕੱਲ ਮੈਨੂੰ ਬਾੜੇ 'ਚ ਮਿਲ ਗਈ, ਮੈਨੂੰ ਬੋਲਦੀ ਆ ਵਾ ਤਵਾ, ਉਹਦਾ ਨਾਂ ਲੈਂਦੀ ਜਿਹੜਾ ਆਪਣੇ ਕਰੈਕਟਰ ਜਿਹਾ ਰੱਖਿਆ ਹੋਇਆਗਾ, ਕਹਿੰਦੀ ਤੁਹਾਡੇ ਘਰੇ ਰਹਿੰਦਾ, ਕਹਿੰਦੀ ਤੇਰਾ ਮਾਰਾ ਰਹਿੰਦਾਗਾ।
ਹਾਂ, ਕੀ ਕਹਿੰਦੀ? ਆਏ ਕਹਿੰਦੀ ਆ, ਕੋਈ ਨਾ ਉਹਦਾ ਮੈਂ ਦੇਖੂੰ।
ਹਾਂ, ਮੈਨੂੰ ਐ ਕਹਿੰਦੀ ਸੀਗੀ। ਹਾਂ ਵੇ ਮੈਂ ਤੋਹੀ ਅੱਜ ਉਹਦੇ ਮਗਰ ਪਈਆਂ ਵੀ ਸਾਡੇ ਘਰੇ ਘੱਟ ਆਇਆ ਕਰ, ਅਜੇ ਤੀਵੀਆਂ ਗੱਲਾਂ ਬਣਾਉਣ ਬਹਿ ਗਈਆਂ।
ਮੈਨੂੰ ਵੀ ਉਹਦਾ ਮੈਨੂੰ ਐਂ ਕਹਿੰਦੀ ਤੇਰੀ ਤੀਵੀਂ ਐਂ ਕਹਿੰਦੀ ਆ ਮੈਨੂੰ, ਐਂ ਕਹਿੰਦੀ ਆ, ਸੌ ਕੁਛ ਬੋਲਦੀ ਤੀ ਉਹ।
ਹੂੰ, ਪਤਾ ਕਿੰਨਾ ਕੁਛ ਬੋਲੀ ਆ। ਮੈਂ ਤਾਂ ਮੇਰੇ ਘਰ ਵਾਲਾ ਤਾਂ ਕਹਿੰਦੀ ਮੈਨੂੰ ਚੱਕਵੇਂ ਤੇ ਚੱਕਵੇਂ ਸੂਟ ਲਿਆ ਲਿਆ ਦਿੰਦਾ, ਐ ਕਰਦਾ ਬਾਹ ਦਿੰਦਾ। ਮੈਂ ਭਾਈ ਇਸ ਤਾਂ ਮੰਗ ਕੇ ਪਾਉਨੇ ਆਗੇ।
ਮੈਂ ਵੀ ਮੈਂ ਵੀ ਉਹਨੂੰ ਦੋ ਤਿੰਨ ਸੁਣਾਈਆਂ, ਫਿਰ ਚੁੱਪ ਕਰਕੇ ਹੀ ਲੰਘ ਗਈ। ਮੈਂ ਮੇਰੀ ਜਨਾਨੀ ਨੂੰ ਐਂ ਬੋਲ, ਸਹੀ ਹੈ, ਇੱਕ ਨੰਬਰ ਜਨਾਨੀ ਆ ਮੇਰੀ ਪਿੰਡ 'ਚ।
ਹੂੰ, ਮੈਂ ਤਾਂ ਗੇਟੋਂ ਬਾਹਰ ਨਹੀਂ ਹੁੰਦੀ ਹੈਗੀ।
ਹਾਂ
ਹੈਂ, ਪਾ ਪਾ ਕੇ ਸੂਟ ਮੈਨੂੰ ਦਿਖਾਵੇ, ਮੈਂ ਸੂਟ ਲਿਆ ਕੇ ਦਿੱਤਾ, ਮੇਰੇ ਘਰ ਵਾਲਾ ਮੇਰੇ ਹੱਥ ਤੇ ਪੰਜਾਹ ਹਜ਼ਾਰ ਧਰਦਾ, ਮੇਰੇ ਘਰ ਵਾਲਾ ਧਰਦਾ। ਮੈਂ ਕਿਹਾ ਫਿਰ ਤੂੰ ਐ ਨਹੀਂ ਪਤਾ ਮੇਰੇ ਬੰਦੇ ਦੀ ਕਮਾਈ ਖਾਂਦੀ ਹੋਵੇਂ। ਦੇਖੀ ਸੋਹਣੇ ਲੱਗਦੇ ਨੇ।
ਹਾਂ, ਸੋਹਣੇ ਲੱਗਦੇ ਆ।
ਆਹ ਕਿੱਧਰੋਂ ਆ ਗਈ ਡਾਇਣ ਜੀ?
ਕਿੱਥੋਂ ਆ ਗਏ ਰੰਗ 'ਚ ਭੰਗ ਪਾਉਣ ਨਾ, ਇਹ ਨਾ ਕਦੇ ਤੁਹਾਡਾ।
ਆਹ ਦੇਖ ਲੈ ਕਿਵੇਂ ਬੈਠਾ ਚੌੜਾ ਹੋਇਆ ਨਾ, ਮੈਨੂੰ ਕਿਵੇਂ ਬੋਲਦਾ ਤੀ?
ਕਿਆ ਆਪਦੇ ਘਰੇ ਬੈਠਾਗਾ?
ਹੁਣ ਬੋਲ ਤੂੰ ਕਿਵੇਂ ਬੋਲਦਾ ਤੀ?
ਆਪਦੇ ਘਰੇ ਬੈਠੇ ਆ।
ਆਪਦੇ ਘਰੇ ਬੈਠੇ ਆ।
ਹਾਂ,
ਹਾਂ,
ਮੈਂ ਤਾਂ ਇਹ ਕਹਿੰਦੀ ਮੰਦੋ ਟਕਾਈ ਨਾਲ ਗੱਲ ਕਰ ਲੈ ਮੈਂ।
ਬਸ।
ਅੱਛਾ, ਇੱਥੇ ਖੜ ਕੇ ਇੱਧਰ ਮੁੜ ਜਾ, ਇੱਧਰ ਆ ਜਾ।
ਆਹ ਦੇਖ ਲੈ, ਪੜ੍ਹੀ ਲਿਖੀ ਪੜ੍ਹੀ ਲਿਖੀ ਦੇਖ ਲੈ ਤੇਰੀ ਕਿੰਨੀ ਹੈਗੀ।
ਹਾਂ, ਇੱਥੇ ਖੜ ਕੇ ਨੀ ਗੱਲ ਹੁੰਦੀ
ਮੈਂ ਤਾਂ ਗੱਲ ਸੁਣਾਉਂਗਾ।
ਹਾਂ, ਕਿੰਨੀ ਨੌਲੇਜ ਹੈਗੀ, ਦੇਖਾ ਮੁਲਾਜ਼ਮ ਦੇ ਘਰ ਵਾਲੀ।
ਲੈਣ ਲੈਣਮੈਨ ਸਾਹਿਬ ਠੀਕ ਹੋ?
ਹਾਂ,
ਹਾਂ
ਠੀਕ ਹੋ?
ਕਿਵੇਂ ਆ? ਬਹੁਤ ਚਿਰਾਂ ਬਾਅਦ ਮਿਲਿਆ ਜਾਗਰਾ।
ਕੀ ਖਵਾ ਕੇ
ਉਹ ਠੀਕ ਹੈ?
ਹੋਰ ਪਾਲਾ ਜੱਫੀਆਂ
ਹੋਰ ਭਰਜਾਈ
ਠੀਕ ਆ, ਠੀਕ ਆ, ਠੀਕ ਆ।
ਮਾਲ ਮੂਲ ਪਿਆ।
ਰੁੱਝ ਜਾਣੇ ਨਾ ਹੋਣ ਜੇ।
ਉਹ ਗੱਲ ਦੀ ਸਾਡੀ
ਹਾਂ,
ਕਰ ਲੈ ਫਿਰ ਗੱਲ, ਤੂੰ ਹੀ
ਵੇ
ਗੱਲ ਦੱਸ ਕੀ ਗੱਲ ਹੋਈ ਆ, ਕਾਹਤੋਂ
ਕਰ ਲੈ।
ਗੱਲ ਸੁਣ ਮੇਰੀ, ਜਦੋਂ ਤੇਰੀ ਤੀਵੀਂ ਘਰੇ ਬਿਠਾ ਕੇ ਉਹਨਾਂ ਨੂੰ ਚਾਹਾਂ ਪਿਲਾਉਂਦੀ ਆ, ਹੈਂ, ਬਿਸਕੁਟ ਖਵਾਉਂਦੀ ਆ, ਖੋਏ ਖਵਾਊ, ਫਿਰ ਤਾਂ ਬੰਦਾ ਭਈਆਂ ਹੀ ਲਵੇ ਲੱਗਦਾਗਾ।
ਪੱਕੀ ਪਕਾਈ ਆਈਆਂ? ਕਿਹਨੂੰ ਖਵਾਇਆ? ਕਿਹੜੇ ਕੰਜਰ ਨੇ ਖਵਾਇਆ?
ਨੀ ਤੂੰ ਕੰਜਰ ਨੇ ਖਵਾਇਆ, ਮੇਰੇ ਆਦਮੀ ਨੇ ਤੇਰਾ ਕੀ ਮਤਲਬ ਚਾਹਾਂ ਪਿਲਾਉਣ ਦਾ?
ਮੇਰੀ ਗੱਲ ਸੁਣ।
ਬਈ ਸਾਡੇ ਘਰੇ ਆਈ ਸੀ, ਹੁਣ ਸਾਡਾ ਚਾਹ ਪਾਣੀ ਦਾ ਤਾਂ ਹੀ ਹੱਕ
ਆ
ਦੇਖੋ, ਉਹ ਤਾਂ ਗਵਰਨਮੈਂਟ ਨੇ ਸਾਡੀ ਡਿਊਟੀ ਲਾਈ ਐ ਆ ਗੱਲ ਭਰਜਾਈ, ਇਹ ਗੱਲ ਪਤਾ
ਬਣਦਾ ਤੇ ਪੁੱਛਣ ਦਾ।
ਮੈਂ ਉਰੇ ਖੜ ਕੇ ਤੇਥੋਂ ਗੱਲ ਨਹੀਂ ਹੁੰਦੀ।
ਨੀ ਸਾਂਭ ਲੈ, ਸਾਂਭ ਲੈ, ਇਹਦੇ ਰੱਸਾ ਪਾ ਲਾ ਮਾੜਾ ਮੋਟਾ, ਲੋਕਾਂ ਦੀਆਂ ਤਾਰਾਂ ਦੇਖਦਾ ਦੇਖਦਾ ਤੀਵੀਆਂ ਨੂੰ ਦੇਖਦਾ ਫਿਰਦਾ ਰਹਿੰਦਾਗਾ, ਮਾਰਦੀਆਂ ਗੱਲਾਂ।
ਆ ਦੇਖ ਲੈ, ਦੇਖ ਲੈ ਕਿਵੇਂ ਕੁੱਤੇ ਵਾਂਗੂ ਭੌਂਕਦੀ ਆ। ਵੇ ਤੈਨੂੰ ਕਹਿੰਦੀ ਆ ਜਿਹਦੇ ਲਵੇ ਲੱਗ ਲੱਗ ਖੜਦਾ, ਕਹਿੰਦੀ ਤੀਵੀਆਂ ਦੇਖਦਾ ਫਿਰਦਾ ਰਹਿੰਦਾ।
ਉਹ ਤੈਨੂੰ ਮਾਣ ਹੋਣਾ ਚਾਹੀਦਾ ਹੈ।
ਵੀ ਤੇਰੇ ਖਸਮ ਦਾ ਮੂੰਹ ਤਾਂ ਹੀ ਰਹਿੰਦਾ।
ਤਾਂ ਹੀ ਰਹਿੰਦਾ। ਆਹ ਦੇਖ ਲੈ ਤੀਵੀਂ ਕਿਵੇਂ ਭੌਂਕਦੀ ਆ ਫਿਰ। ਇਹ ਕੀ ਕਹਿੰਦੀ ਐ ਵੇ?
ਬਿਜਲੀ ਬੋਰਡ ਵਾਲਿਆਂ ਨੇ ਬਿਜਲੀ ਬੋਰਡ ਵਾਲਿਆਂ ਨੇ ਸਾਡੀ ਡਿਊਟੀ ਲਾਈ ਹੈ ਵੀ ਮੂੰਹ ਥੋੜਾ ਜਿਹਾ ਸਾਹਮਣੇ ਕਰਕੇ ਚੱਲੋ।
ਉਰੇ ਖੜ ਜਾ, ਨਿਕਲਾ ਮੈਂ ਤਾਂ ਹੋਰ ਨਾ ਤੂੰ ਹੀ ਤਨੇ ਫੜੀ ਲੈ ਲਈ।
ਤੂੰ ਗੱਲ ਕਰ ਲੈ।
ਤੂੰ ਗੱਲ ਕਰ ਲੈ। ਗੱਲ ਸੁਣ ਲੈ ਭਾਈ ਡਰਾਈਵਰਾ ਮੇਰੀ, ਤੂੰ ਥੋੜੀ ਬਹੁਤੀ ਸੋਝੀ ਰੱਖ, ਆਪਦੀ ਤੀਵੀਂ ਨੂੰ ਹੱਥ 'ਚ ਰੱਖ।
ਹਾਂ ਬੋਲ। ਕੀ?
ਇਹ ਬੋਲਦੀ ਦੇਖਦੀ ਨਹੀਂ ਇਹ ਕਿੱਥੋਂ ਬੋਲਦੀ ਆ। ਵੈਸੇ ਦੇਖਦਾ ਤਾਂ ਤੂੰ ਵੀ ਨਹੀਂ, ਸਹੀ ਗੱਲ ਆ।
ਕੀ
ਹਾਂ, ਅਸੀਂ ਤਾਂ ਭਾਈ ਸੌ ਵਾਰ ਸੋਚ ਕੇ ਅਗਲੇ ਨੂੰ ਗੱਲ
ਨਾ ਭੈਣੇ,
ਕੀ
ਕਹਿੰਦੇ ਆ।
ਦੇਖਦਾ ਤਾਂ ਕੋਈ ਵੀ
ਕੀ ਕੀ
ਮੈਂ ਤਾਂ ਐਂ- ਮੈਂ ਤਾਂ ਐਂ ਕਹਿੰਦੀ ਭਰਜਾਈ ਮਾੜਾ ਜਿਹਾ ਟਕਿਆਈ ਨਾਲ ਟਕਿਆਈ
ਨਹੀਂ ਹੈਗਾ, ਤੂੰ ਕਿਹੜਾ ਦੇਖਦੀ ਆਂ ਬੋਲਦੀ?
ਤੂੰ ਗੱਲ ਸੁਣ ਲੈ, ਬਹਿ ਜਾ, ਆਇਓ ਬਹਿ ਜਾ ਉਰੇ, ਉਰੇ।
ਨਾਲ ਗੱਲ ਕਰ, ਬਹਿ ਕੇ ਗੱਲ ਕਰੀ। ਇੱਧਰ ਨਾ ਬਹਿ ਜਾ।
ਉਹ ਇੱਧਰ ਬਹਿ ਜਾ, ਇਹ ਮੇਰੇ ਯਾਰ ਇੱਥੇ ਬੈਠੇ ਨਹੀਂ।
ਉਰੇ ਬਹਿ ਜਾ, ਉਰੇ ਬਹਿ ਜਾ।
ਹਜੇ ਕਹਿੰਦੀ ਮੇਰੇ ਘਰ ਵਾਲਾ ਨਸ਼ੇ ਨਹੀਂ ਕਰਦਾ, ਦੇਖ ਲੈ।
ਨੀ ਕਿਹੜਾ ਕੰਜਰ ਕਹਿੰਦਾ ਮੇਰੇ ਘਰ
ਹਾਂ
ਓਏ ਓਏ, ਇੱਕ ਮਿੰਟ, ਇੱਕ ਮਿੰਟ।
ਵਾਲਾ ਨਸ਼ਾ ਕਰਦਾ? ਨੀ ਚਾਹ ਦੇ ਕੱਪ ਦਾ ਬੈਲ, ਨੀ ਚਾਹ ਦੇ ਕੱਪ ਦਾ ਬੈਲ ਹੋਵੇ ਇਹਨੂੰ।
ਹਾਂ, ਤੋਹੀ ਆਈਆਂ ਲਾ ਕਰਦੀ ਫਿਰ।
ਹਾਂ, ਕਿਵੇਂ ਬੋਲਦੀ ਹੈਗੀ ਨਾ, ਤੈਥੋਂ ਬੈਠੇ ਨਹੀਂ ਜਾਂਦਾ ਹੈਗਾ।
ਕਿਵੇਂ ਬੋਲਦੀ ਆਂਗੀ।
ਉਹ ਇਹ ਇਹ ਇਹਦਾ ਜਨਾਨੀ ਦੀ ਲੜਾਈ ਚੱਲੀ ਜਾਊ ਜੱਗਿਆ, ਮਾਲ ਮੂਲ ਪਿਆ ਕਰ ਲਓ।
ਉਹ ਮੈਂ ਤਾਂ ਇੱਕ ਸਾਲ ਮਾਰ ਟਾਇਟ ਆ ਜਮੀ। ਐ ਨਾ ਤੂੰ ਐਂ ਦੱਸ, ਮੇਰੀ ਗੱਲ ਸੁਣ ਓਏ, ਤੂੰ ਅਹ, ਰਸਤੇ ਦੇ ਵਿੱਚ ਘੇਰ ਕੇ ਮੇਰੀ ਜਨਾਨੀ ਨੂੰ ਮਾੜੀ ਚੰਗੀ ਗੱਲ ਕਿਉਂ ਕਹਿਣਾ?
ਠੀਕ ਹੈ, ਠੀਕ ਹੈ,
ਹਾਂ,
ਭਰਜਾਈ ਗੱਲ ਐਂ ਦੱਸ, ਤੂੰ ਮੈਨੂੰ ਦੱਸ ਵੀ
ਹਾਂ ਦੱਸ
ਗੱਲ ਮੇਰੀ
ਤੇ- ਵੀ ਤੇਰੇ ਇਹਦੇ ਵਾਸਤੇ ਚੰਗੀ ਗੱਲ ਹੈ ਭਲਾ ਇਹ?
ਮੇਰੀ ਗੱਲ- ਤੂੰ ਮੇਰੀ ਗੱਲ ਸੁਣ।
ਕੀ ਕਿਹਾ ਹੈਗਾ ਵੀ ਤੇਰੀ
ਓਏ
ਨਾ
ਜਨਾਨੀ ਮੈਨੂੰ ਪੁੱਠਾ ਸਿੱਧਾ
ਹੈਲੋ,
ਮੇਰੇ ਮੈਨੂੰ ਐਂ ਦੱਸ ਵੀ ਆਏ
ਬੋਲਦੀ ਸੀ ਮੈਨੂੰ।
ਓਏ ਇੱਧਰ ਉਰੇ ਆ, ਗੱਲ ਸੁਣ ਮੇਰੀ।
ਦੇਖੀ, ਮੈਂ ਤਾਂ ਗੱਲ ਦੱਸਦਾ ਵੀ ਦੇਖੀ ਐ ਘੇਰ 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 ਕਹਿੰਦਾ, ਇਹਦੇ ਵਾਸਤੇ ਮਾੜੀ ਗੱਲ ਹੈਗੀ ਹੈ ਕਿ ਨਹੀਂ ਹੈ?
ਮੈਂ ਦੱਸਦਾ ਤੂੰ ਇਹ ਇਹਨੇ ਲਾਂਭਾ ਦਿੱਤਾ ਮੈਨੂੰ,
ਫਿਰ ਬਾਈ ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ
ਧੱਕੇ ਕਾਹਤੋਂ ਦੇ
ਇਹਨੇ ਬਹੁਤ
ਮੈਨੂੰ ਗੱਲ ਕਰਨ ਦਾ,
ਰਹੇ
ਬਹੁਤ ਕੁਝ ਬੋਲ ਲਿਆ ਇਹ।
ਇੱਧਰ ਗੱਲ ਸੁਣ ਮੇਰੀ ਤੂੰ।
ਧੱਕੇ ਕਾਹਤੋਂ ਦੇ ਰਹੇ?
ਕੀ ਬੋਲੀ ਆ ਵੇ ਮੈਂ?
ਤੂੰ ਇੱਧਰ ਬੈਠ।
ਨਾ ਕੀ ਨਹੀਂ ਬੋਲਿਆ ਵੇ ਉਹ ਸਿਰੇ ਦਾ ਮਲੰਗ ਬੰਦਾ ਜਿਹੜਾ ਮੈਨੂੰ ਬੋਲ ਗਿਆ ਕਿ ਇਹ ਜੱਗੇ ਦੇ ਉੱਪਰ ਦੀ ਆ। ਕੀ ਉੱਪਰ ਦੀ ਆ ਮੈਂ?
ਨਹੀਂ ਸੱਚ ਬੋਲਿਆ ਉਹ, ਕੋਈ ਮਾੜੀ ਗੱਲ ਨਹੀਂ ਕਹੀ ਉਹਨੇ, ਗੱਲਾਂ ਮਾਰਦੀਆਂ ਗੀ।
ਲੈ ਲੈ ਲੈ, ਦੇਖ ਬੋਲਦੀ, ਛੱਜ ਤਾਂ ਬੋਲੇ ਨੀ, ਛਾਣਨੀ ਵੀ ਬੋਲੇ ਜੀ ਚ ਨੌ ਸੌ ਵੇ ਗੱਲਾਂ ਮਾਰਦੀ ਆ।
ਨੀ ਬਹਿ ਜਾ ਬਹਿ ਜਾ, ਤੇਰੀਆਂ ਕਰਤੂਤਾਂ ਵੀ ਅਸੀਂ ਸਾਰੀਆਂ ਜਾਣਦੇ, ਸਾਥੋਂ ਕੁਛ ਨਹੀਂ ਭੁੱਲਿਆ ਹੋਇਆ।
ਆ ਦੇਖ ਲੈ ਕਿਵੇਂ ਬੋਲਦੀ ਹੈਗੀ।
ਭਰਜਾਈ ਉਹ ਸੁਣ ਮੇਰੀ ਗੱਲ, ਇਹ ਤੇਰੇ ਸਮਝਣ 'ਚ ਫਰਕ ਰਹਿ ਗਿਆ। ਇਹਨੇ ਐ ਕਿਹਾ ਹੋਣਾ ਵੀ ਕੱਦ 'ਚ ਉੱਚੀ ਐ।
ਵੇ ਬੱਸ ਕਰ ਵੇ, ਤੂੰ ਵੀ ਇਹਨਾਂ ਦੇ ਲੱਗ ਗਿਆ ਮਿੱਠੇ ਪੋਚੇ ਮਾਰਨ।
ਖਾ ਬਾਜਨ ਵੀ ਖਾਸ਼ ਆ।
ਸਭ ਸਮਝਦੀ ਆ ਮੈਂ। ਤੂੰ ਉਧਰ ਚੱਲ, ਚੱਲ ਮੇਰੇ ਨਾਲ ਘਰੇ ਤੂੰ।
ਜਾ
ਮੈਂ ਤਾਂ।
ਲੈ ਮੈਂ ਆ ਗਿਆ
ਨਿਕਲਾ ਨਿਕਲਾ, ਅਸੀਂ ਕਿਹੜਾ ਚਿੱਠੀਆਂ ਪਾਈਆਂ ਦੀ ਸਾਨੂੰ ਵੀ ਸਾਡੇ ਘਰੇ ਆਓ। ਆ ਜਾਂਦੇ ਨੇ ਚੱਕ ਕੇ ਮੂੰਹ, ਨਾ ਕੋਈ ਸੱਦੇ ਨਾ ਬੁਲਾਇਆ ਕਿ ਉਹੀ ਤੁਰੇ ਆਉਂਦੇ ਰਹਿੰਦੇ ਨੇਗੇ।
ਬਾਗੀ ਖੜੇ ਹਾਂ, ਖੜੇ ਹਾਂ ਹੁਣ ਕੁੱਤੇ,
ਬਹਿ ਜਾ ਤੂੰ ਵੀ ਨਿਕਲਾ, ਜਾਣਦੇ ਤੇਰੀਆਂ ਕਰਤੂਤਾਂ ਮੈਂ।
ਤੂੰ ਮੈਥੋਂ ਨਾ ਤੱਖੂ ਦਾਣੇ ਲੈ ਲਈ ਹੁਣ।
ਬਹਿ ਜਾ ਬਹਿ ਜਾ, ਕਿਤੇ ਤੂੰ ਨਾ ਮੈਥੋਂ ਸਰਵਿਸ ਕਰਾ ਲਈ ਆਪਦੀ।
ਆ ਚੱਲ ਬਸ ਕਰਾ ਦੇ ਨਾਲੇ ਹੋਰ ਵਗ ਜਾ।
ਵਗ ਜਾ ਨਾਲੇ ਹੋਰ।